ਸਤਿ ਸ਼੍ਰੀ ਅਕਾਲ ਦੋਸਤੋ, ਭਰਾ ਤੁਹਾਡਾ ਅੱਜ ਫੇਰ ਪੇਸ਼ ਹੋਇਆ ਜੇ। ਬਹੁਤ ਸੋਹਣਾ ਆਰਟੀਕਲ, ਬਹੁਤ ਹੀ ਪਿਆਰਾ ਆਰਟੀਕਲ ਲੈ ਕੇ ਆਇਆ ਜੇ ਗਲੇਸ ਕਾਟਨ ਦੇ ਵਿੱਚ, ਬਹੁਤ ਸੋਹਣਾ ਫੁੱਲੀ ਫਲੈਜ। ਦੇਖੋ, ਗਲੇ ਤੋਂ ਲੈ ਕੇ ਘੇਰੇ ਤੱਕ ਬਹੁਤ ਸੋਹਣਾ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹ ਕਲਰ ਹੈਗਾ ਜੇ ਪਿਓਰ ਗਲੇਸ ਕਾਟਨ ਦੇ ਵਿੱਚ, ਮੋਰ ਪੰਖੀਆ ਕਲਰ ਆ, ਐਮਬ੍ਰੋਇਡਰੀ ਉੱਤੇ ਕੀਤੀ ਹੋਈ ਜੇ, light sky colour, ice colour ਦੀ ਕਹਿ ਸਕਦੇ। ਨਾਲ ਆਏਗਾ ਬਹੁਤ ਸੋਹਣਾ ਇਹਦਾ ਦੁਪੱਟਾ, ਬਹੁਤ ਹੀ ਪਿਆਰਾ contrast dupatta ਜੇ, ਨਾਲ ਹੀ ਬਹੁਤ ਪਿਆਰਾ ਇਹਦਾ ਬਾਟਮ ਆਏਗਾ। ਢਾਈ ਮੀਟਰ ਦੀ ਸ਼ਰਟ ਹੈ ਔਰ ਢਾਈ ਮੀਟਰ ਦਾ ਨਾਲ ਆਏਗਾ ਬਹੁਤ ਸੋਹਣਾ ਪਿਆਰਾ ਜਿਹਾ ਬਾਟਮ ਇਹਦਾ, ਪੌਂਚੇ ਤੇ ਨਾਲ ਵਰਕ ਆਏਗਾ, ਬੜਾ ਪਿਆਰਾ ਜਿਹਾ। ਪ੍ਰਾਈਸ ਬੜਾ ਮਿੱਠਾ ਜਿਹਾ, ਸਿਰਫ ਤੇ ਸਿਰਫ ਸਿਰਫ ਤੇ ਸਿਰਫ ਚੌਦਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਬਹੁਤ ਸੋਹਣਾ ਪਿਓਰ ਗਲੇਸ ਕਾਟਨ ਦਾ ਕੰਟਰਾਸਟ ਦੁਪੱਟੇ ਦੇ ਨਾਲ, ਕੰਟਰਾਸਟ ਬਾਟਮ ਦੇ ਨਾਲ ਸੂਟ ਆ ਗਿਆ ਜੇ, ਬੜਾ ਹੀ ਪਿਆਰਾ, ਬਹੁਤ ਹੀ ਸੋਹਣਾ, ਪ੍ਰਾਈਸ ਬੜਾ ਮਿੱਠਾ, ਸਿਰਫ ਚੌਦਾਂ ਸੌ ਪਚਾਨਵੇਂ ਦੀ ਰੇਂਜ ਦੇ ਵਿੱਚ, ਯਾਨੀ ਕਿ ਇੱਕ ਹਜ਼ਾਰ ਚਾਰ ਸੌ ਪਚਾਨਵੇਂ, ਚੌਦਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ। ਹੁਣ ਦਿਖਾਣੇ ਤੁਹਾਨੂੰ ਇਹਦੇ ਕਲਰਸ। ਇਹ ਸੀਗਾ ਮੋਰ ਪੰਖੀਆਂ ਨਾਲ ਸਕਾਈ ਕਲਰ ਦਾ ਕੰਟਰਾਸਟ। ਨੈਕਸਟ ਦਿਖਾਣੇ ਆ ਜੀ ਬਹੁਤ ਸੋਹਣਾ, ਬਹੁਤ ਹੀ ਪਿਆਰਾ ਉਹ ਕੰਟਰਾਸਟ ਆ ਗਿਆ ਜੇ ਕਾਫੀ ਕਲਰ ਦੇ ਨਾਲ ਲੈਮਨ ਕਲਰ ਦਾ ਕੰਟਰਾਸਟ, ਬਹੁਤ ਸੋਹਣਾ। ਜਿੱਦਾਂ ਪਹਿਲਾ ਸੂਟ ਤੁਸੀਂ ਦੇਖਿਆ ਸੀ, ਪਹਿਲਾ ਸੌਰੀ ਕਲਰ ਦੇਖਿਆ ਸੀ, ਉਵੇਂ ਹੀ ਉਹਦੇ ਵੀ ਬਾਟਮ ਤੇ ਵਰਕ ਸੀਗਾ, ਇਹਦੇ ਵੀ ਬਾਟਮ ਤੇ ਵਰਕ ਆਏਗਾ, ਨਾਲ ਬਹੁਤ ਸੋਹਣਾ ਪਿਓਰ ਦਾ ਦੁਪੱਟਾ। ਨੈਕਸਟ ਕਲਰ ਆ ਗਿਆ ਜੇ ਬਹੁਤ ਹੀ ਪਿਆਰਾ ਵਾਈਨ ਕਲਰ। ਵਾਈਨ ਕਲਰ ਦੇ ਨਾਲ ਵੀ ਸੇਮ ਇਦਾਂ ਹੀ, ਜਿਵੇਂ ਵਾਈਨ ਕਲਰ ਦੀ ਸ਼ਰਟ ਆ, ਬਾਟਮ ਤੁਸੀਂ ਪਹਿਲਾਂ ਦੇਖੇ ਸੀ ਕੰਟਰਾਸਟ, ਇਦਾਂ ਹੀ ਇਹਦਾ ਵੀ ਬਾਟਮ ਆਏਗਾ ਕੰਟਰਾਸਟ, ਬਾਟਮ ਦੇ ਨਾਲ ਵਰਕ ਆ ਗਿਆ ਜੇ, ਦੁਪੱਟਾ ਵੀ ਨਾਲ ਕੰਟਰਾਸਟ। ਇਹ ਹੈਗਾ ਜੇ ਵਾਈਨ ਨਾਲ ਪਿੰਕ ਕਲਰ ਦਾ। ਪਹਿਲਾਂ ਤੁਸੀਂ ਦੇਖਿਆ ਮੋਰ ਪੰਖੀਆਂ ਨਾਲ ਸਕਾਈ, ਕਾਫੀ ਨਾਲ ਲੈਮਨ, ਵਾਈਨ ਦੇ ਨਾਲ ਪਿੰਕ ਕਲਰ, ਔਰ ਜਿਹੜਾ ਲਾਸਟ ਕਲਰ ਆ ਗਿਆ ਜੋ ਨੇਵੀ ਬਲੂ ਦੇ ਨਾਲ ਵੀ ਹੌਟ ਪਿੰਕ ਕਲਰ ਦਾ ਕੰਟਰਾਸਟ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਕੰਟਰਾਸਟ। ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਜੀ, ਬਹੁਤ ਹੀ ਸੋਹਣਾ ਓਵਰਆਲ ਲੁੱਕ ਆ ਰਹੀ ਹੈ ਸੂਟ ਦੀ, ਬੜੀ ਘੈਂਟ ਕੰਟਰਾਸਟ ਮੈਚਿੰਗ। ਕਈ ਭੈਣਾਂ ਕਹਿੰਦੀਆਂ ਸਾਨੂੰ ਆਲ ਓਵਰ ਨਹੀਂ ਚਾਹੀਦਾ, ਸਾਨੂੰ ਚਾਹੀਦਾ ਭਾਜੀ ਪੇਸ਼ ਕਰੋ ਕੋਈ ਵੱਖਰੀ ਆਈਟਮ ਹੈ, ਫਿਰ ਵੱਖਰੀ ਆਈਟਮ ਆ, ਪੌਂਚੇ ਤੇ ਵਰਕ ਆਏਗਾ, ਬੜਾ ਹੀ ਸੋਹਣਾ, ਪ੍ਰਾਈਸ ਬੜਾ ਮਿੱਠਾ ਦਾ, ਸਿਰਫ ਚੌਦਾਂ ਸੌ ਨੜਿਨਵੇਂ ਰੁਪਏ ਦੀ ਰੇਂਜ ਦੇ ਵਿੱਚ। ਹੋਪ ਸੋ ਤੁਹਾਨੂੰ ਸਾਡਾ ਡਿਜ਼ਾਈਨ, ਸਾਡਾ ਆਰਟੀਕਲ ਪਸੰਦ ਆਇਆ ਹੋਵੇਗਾ। ਹੋਰ ਇਦਾਂ ਦੇ ਸੋਹਣੇ ਸੋਹਣੇ ਆਰਟੀਕਲ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਲੈ ਕੇ ਆਉਂਦੇ ਰਵਾਂਗੇ ਹੋਰ ਨਵੇਂ ਡਿਜ਼ਾਈਨ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, till then bye bye, take care, ਮਿਲਦੇ, ਸਤਿ ਸ਼੍ਰੀ ਅਕਾਲ ਜੀ।